ਸਾਡੇ ਮਾਸਟਰ ਮਨਦੀਪ ਜੀ ਤੇ ਮਾਸਟਰ ਅਮਨਦੀਪ ਜੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਖੇਡਾਂ ਦੇ ਵਿੱਚ, ਮੂਹਰੇ ਹੋ ਕੇ ਕਬੱਡੀ ਕਰਾਉਂਦੇ ਨੇ ਤੇ ਸਾਡੇ NRI ਵੀਰ ਬਹੁਤ ਸਹਾਇਤਾ ਕਰਦੇ ਨੇ। ਸਿੰਘ ਜੀ, ਉਹ ਵੀ ਬਹੁਤ ਅੱਗੇ ਹੋ ਕੇ ਭਰਾਵੋ, ਵੱਧ ਚੜ੍ਹ ਕੇ ਖੇਡਾਂ ਦੇ ਵਿੱਚ ਉਤਸ਼ਾਹਿਤ ਕਰਦੇ ਨੇ ਸਾਡੇ ਬੱਚਿਆਂ ਨੂੰ। ਸੋ ਭਰਾਵੋ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇਸ ਬੱਚੇ ਦੀ ਹੌਸਲਾ ਅਫਜ਼ਾਈ ਕਰਦੇ ਭਰਾਵੋ। ਦੂਸਰੀ ਬੇਨਤੀ ਹੈ ਕਿ ਬੰਬ ਪਟਾਕੇ ਤੋਂ ਬਾਅਦ ਕੋਈ ਨਾਚ ਗਾਏ ਜਾਣ, ਕਿਉਂਕਿ ਜਿੱਥੇ ਖੁਸ਼ੀਆਂ ਨੇ ਤਾਂ ਖੁਸ਼ੀਆਂ ਦੇ ਨਾਲ ਗਮੀਆਂ ਵੀ ਜੁੜੀਆਂ ਹੁੰਦੀਆਂ ਨੇ। ਸੋ ਭਰਾਵੋ, ਇਸ ਬੱਚੇ ਦੀ ਇੱਥੇ ਪਹੁੰਚਣ ਤੇ ਬਹੁਤ ਵੱਡੀ ਹੌਸਲਾ ਅਫਜ਼ਾਈ ਹੈ। ਜਿਵੇਂ ਕਿ ਇਸ ਬੱਚੇ ਨੇ ਸਾਡੇ ਪਿੰਡ ਦਾ ਨਾਂ ਚਮਕਾਇਆ ਹੈ, ਸਾਡੇ ਪਿੰਡ ਦੀ ਭਾਈ ਹੈ ਭਰਾਵੋ। ਇਸ ਤਰ੍ਹਾਂ ਹੀ ਸਰਪੰਚ ਸਾਹਿਬ ਨੇ ਗਰਾਊਂਡ ਬਣਾਤਾ, ਪਹਿਲੀ ਗਰਾਊਂਡ ਤੋਂ ਤੇ ਭਰਾਵੋ ਹੈ ਕਿ ਜਿਸ ਕਿਸੇ ਵੀ ਸਾਡੇ ਵੀਰ ਨੇ ਫੋਟੋ ਕਰਾਉਣੀ ਹੈ, ਇੱਕ ਤਾਂ ਹੀ ਔਖਾ ਹੋ ਜਾਂਦਾ, ਇੱਕ ਬਾਹਰਲੀਆਂ ਸਟੇਟਾਂ 'ਚ ਜਾ ਕੇ ਟਰੋਫੀਆਂ ਜਿੱਤ ਕੇ ਲੈ ਕੇ ਆਣੀਆਂ। ਸੋ ਆ ਜਾਓ ਸਾਡੇ, ਦੇਖੋ ਆਪਣੇ ਛੋਟੇ ਛੋਟੇ ਗੁੱਸੇ ਗਿਲੇ ਨੇ ਭਰਾਵੋ, ਪਰ ਇਹ ਖੇਡਾਂ ਦੂਰ ਕਰ ਦਿੰਦੀਆਂ ਨੇ, ਇਹ ਸਾਨੂੰ ਇੱਕ ਬਣਾ ਦਿੰਦੀਆਂ ਨੇ। ਸੋ ਸਾਡੀ ਬੇਨਤੀ ਹੈ ਕਿ ਇੱਥੇ ਆ ਕੇ ਜਿਸ ਕਿਸੇ ਨੇ ਵੀ ਫੋਟੋ ਖੇਡ ਕੇ ਆਊਗਾ, ਉਹਦਾ ਸਨਮਾਨ, ਬੇਨਤੀ ਹੈ ਕਿ ਉਹਦਾ ਸਨਮਾਨ ਐਦੋਂ ਵੀ ਜ਼ਿਆਦਾ ਕੀਤਾ ਜਾਊਗਾ ਭਰਾਵੋ।
ਅੱਜ ਮੁੰਡਾ ਮੱਲਾਂ ਮਾਰ ਕੇ ਆਇਆ ਬਾਹਰੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ, ਸਾਡੇ ਪਿੰਡ ਵਾਸਤੇ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਪਿੰਡ ਦਾ ਜੋ ਬੱਚਾ ਹੈ, ਪੰਡਤਾਂ ਦਾ ਲੜਕਾ ਹੈ, ਇਹ ਸਾਬਕਾ ਫੌਜੀ ਸਤਪਾਲ ਦਾ ਜਿਹੜਾ ਸੁਪੁੱਤਰ ਹੈ, ਇਹਨੇ ਬਹੁਤ ਵੱਡਾ ਮਾਰਕਾ ਮਾਰਿਆ ਹੈ। ਇਹ ਮਲੇਸ਼ੀਆ ਤੇ ਸਿੰਗਾਪੁਰ ਦੋ ਦੇਸ਼ਾਂ ਦੇ ਵਿੱਚ ਖੇਡ ਕੇ ਇਸ ਨੇ ਟਰੋਫੀ ਜਿੱਤ ਕੇ ਲਿਆਂਦੀ ਹੈ। ਅੱਜ ਦਾ ਦਿਨ ਹੈ ਜੋ ਸਾਡੇ ਪਿੰਡ ਵਾਸਤੇ ਇਹ ਬਹੁਤ ਤਕੜਾ ਖੁਸ਼ੀ ਦਾ ਦਿਨ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਕਿ ਖੇਡਾਂ ਖੇਡੋ। ਜੋ ਅੱਜ ਵਰਤਾਰਾ ਹੋ ਰਿਹਾ ਹੈ ਕਿ ਨਸ਼ੇ ਦਾ ਜੋ ਦੈਤ ਹੈ, ਇਹ ਘਰ ਘਰ ਫੈਲ ਰਿਹਾ ਹੈ, ਇਸ ਨੂੰ ਬੰਦ ਕਰੋ। ਇਹ ਸਾਡੇ ਬੱਚੇ ਨੂੰ ਦੇਖੋ, ਅੱਜ ਸਾਡੀ ਜਿਹੜੀ ਨਵੀਂ ਪਨੀਰੀ ਦੇਖ ਰਹੀ ਹੈ, ਇਹ ਬਹੁਤ ਉਤਸ਼ਾਹਤ ਹੈ। ਇਹ ਇਸ ਦੇ ਕੇ ਬੱਚੇ ਨੂੰ ਦੇਖ ਕੇ ਸਾਡੇ ਹੋਰ ਬੱਚੇ ਬਹੁਤ ਖੇਡਾਂ ਵੱਲ ਪ੍ਰੇਰਿਤ ਹੋਣਗੇ।
ਅੱਜ ਤੁਹਾਡਾ ਮੁੰਡਾ ਖੇਡ ਕੇ ਆਇਆ ਪਿੰਡ ਦੇ ਵਿੱਚ, ਕੀ ਇਹੋ ਜਿਹੇ ਹਾਲਾਤ ਨੇ?
ਦੇਖੋ ਜੀ, ਅਸੀਂ ਕਹਿ ਰਹੇ ਹਾਂ ਸਾਡੇ ਪਿੰਡ ਦਾ ਬੱਬੂ ਪੰਡਤ ਜੋ ਮਲੇਸ਼ੀਆ ਖੇਡ ਕੇ ਆਇਆ, ਦੋ ਸਿੰਗਾਪੁਰ ਖੇਡ ਕੇ ਆਇਆ, ਅਸੀਂ ਪਿੰਡ ਵੱਲੋਂ ਉਹਦਾ ਬਹੁਤ ਸਵਾਗਤ ਕੀਤਾ ਹੈ। ਜੋ ਵੀ ਸਾਡੇ ਪਿੰਡ ਦਾ ਮੁੰਡਾ ਕਿਸੇ ਵੀ ਬਾਹਰ ਗੇਮ 'ਚ ਖੇਲ ਕੇ ਆਊਗਾ ਤਾਂ ਉਹਦਾ ਅਸੀਂ ਪਿੰਡ ਵੱਲੋਂ ਇਦੋਂ ਵੱਧ ਵੀ ਸਵਾਗਤ ਕਰਾਂਗੇ ਅਸੀਂ। ਤੇ ਜੋ ਵੀ ਬੱਚੇ ਦੇਖੋ ਜੀ ਗਰਾਊਂਡ ਨਾਲ ਜੁੜੇ ਆ, ਤਾਂ ਆਪਾਂ ਦੇਖੋ ਗਰਾਊਂਡ ਦੇ ਹਰ ਇੱਕ ਤਰ੍ਹਾਂ ਦੀ ਗਰਾਊਂਡ ਨੂੰ ਇਦੋਂ ਵੀ ਬਿਹਤਰ ਬਣਾਵਾਂਗੇ ਤੇ ਜੋ ਵੀ ਬੱਚੇ ਨਸ਼ੇ ਤੋਂ ਦੂਰ ਰਹਿ ਸਕਣ ਤੇ ਗਰਾਊਂਡ 'ਚ ਆ ਕੇ ਖੇਡ ਸਕਣ। ਪੰਚਾਇਤ ਬੱਚਿਆਂ ਨੂੰ ਅਸੀਂ ਨਸ਼ੇ ਤੋਂ ਬਹੁਤ ਦੂਰ ਲੈ ਕੇ ਜਾਈਏ, ਜਾਂ ਅਸੀਂ ਗਰਾਊਂਡ ਨੂੰ ਇਦੋਂ ਵੀ ਬਿਹਤਰ ਬਣਾ ਕੇ, ਟਰੈਕ ਬਣਾ ਕੇ ਇਹਦਾ, ਹੋਰ ਬੱਚੇ ਹੋਰ ਗੇਮਾਂ ਖੇਲਣ ਆ ਕੇ ਸਾਰੇ। ਹਰ ਇੱਕ ਬੱਚੇ ਦਾ ਜੋ ਕੋਈ ਵੀ ਗੇਮ ਖੇਲੂਗਾ, ਅਸੀਂ ਉਹਦਾ ਪੂਰਾ ਸਨਮਾਨ ਕਰਾਂਗੇ ਪੰਚਾਇਤ ਵੱਲੋਂ।